ਲੋ ਜੀ, ਇੱਕ ਹਫ਼ਤੇ ਬਾਅਦ ਧੁੱਪ ਨਿਕਲੀ ਆ ਤੇ ਧੁੱਪ ਦੇ ਨਾਲ ਨਾਲ ਅਸੀਂ ਵੀ ਇਹ ਨਿਕਲ ਚੁੱਕੇ ਆ। 2:17 ਮਿੰਟ ਹੋ ਚੁੱਕੇ ਨੇ ਇੱਟਲੀ ਦੇ ਵਿੱਚ। ਗੇਟ ਲਾ ਦਈਏ, ਗੇਟ ਖੁੱਲ੍ਹਾ ਹੀ ਰਹਿ ਗਿਆ ਸੀਗਾ। ਤੇ ਦਿਨ ਅੱਜ ਸ਼ਨੀਵਾਰ ਦਾ, ਅਸੀਂ ਵੀ ਨਿਕਲ ਗਏ ਪੈਦਲ ਤੇ ਅੱਜ ਕਰਾਵਾਂਗੇ ਬੱਸ ਦੇ ਵਿੱਚ ਸੈਰ ਤੁਹਾਨੂੰ ਸਾਰਿਆਂ ਨੂੰ। ਦੁਪਹਿਰ ਦੀ ਸੈਰ ਕਰਾਵਾਂਗੇ। ਗੱਡੀ ਆਈ ਜਾਂਦੀ ਆ। ਬੱਗਾ ਬਾਈ ਵੀ ਤੁਰਿਆ ਜਾਂਦਾ ਨਾਲ ਨਾਲ। ਇੱਥੇ ਤਾਂ ਬਾਈ ਬਿੱਲੀਆਂ ਦੇ ਵੀ ਨਜ਼ਾਰੇ ਨੇ ਹਨਾ। ਉਹ ਬੈਠੀ ਆ ਗੱਡੀ ਦੇ ਉੱਤੇ ਚੜ੍ਹੀ, ਭੱਜ ਲਈ ਹੁਣ। ਇੰਡੀਆ ਕੁੱਤਾ ਚੜ੍ਹ ਜੇ ਗੱਡੀ ਦੇ ਉੱਤੇ, ਮਾਰ ਮਾਰ ਡਾਂਗਾਂ ਕੁੱਤੇ ਨੂੰ ਭਜਾ ਦਿੰਦੇ ਨੇ। ਆ ਗਏ ਖੁਫੀਆ ਰਸਤੇ ਬਈ, ਆ ਆਪਣੇ ਖੁਫੀਆ ਰਸਤੇ ਨੇ ਜਿੱਥੇ ਦੀ ਆਪਾਂ ਕਈ ਵਾਰੀ ਐਮਰਜੈਂਸੀ ਦੇ ਵਿੱਚ ਵੀ ਲੰਘਣਾ ਪੈਂਦਾ। ਤੇ ਆਹ ਸਾਈਕਲ ਵਾਲਾ ਰਸਤਾ ਬਣਿਆ ਹੋਇਆ, ਨਾਲ ਨਾਲ ਨਹਿਰ ਬਣੀ ਵੀ ਆ। ਤੇ ਬੱਗਾ ਬਾਈ ਵੀ ਕਹਿੰਦੇ ਸਪੀਡਾਂ ਤੇ ਜਾ ਰਿਹਾ ਬਹੁਤ ਜ਼ਿਆਦਾ, ਕਿਉਂਕਿ ਅੱਜ ਅਸੀਂ ਜਾਣਾ ਬੱਸ ਦੇ ਵਿੱਚ। ਬੱਸ ਦਾ ਹੈਗਾ ਥੋੜ੍ਹੇ ਸਮੇਂ ਦਾ ਸਫ਼ਰ ਆ ਸਾਡਾ, 15-20 ਮਿੰਟ ਦਾ। ਬੱਗਾ ਬਾਈ ਪੂਰਾ ਸਪੀਡਾਂ ਤੇ ਜਾ ਰਿਹਾ, ਕਿਉਂਕਿ ਸਾਨੂੰ ਲੱਗਦਾ ਵੀ ਬੱਸ ਸਾਡੀ ਲੰਘ ਜਾਣੀ ਆ, ਕਿਉਂਕਿ ਅਸੀਂ ਘਰੇ ਬੈਠੇ ਸੀਗੇ, ਬੈਠੇ ਬੈਠੇ ਸਲਾਹ ਬਣਾਈ ਆ ਜਾਣ ਦੀ। ਤੇ ਆ ਨਹਿਰ ਜਾ ਰਹੀ ਆ ਨਾਲ ਨਾਲ, ਆਹ ਪੁਲ ਲੱਗਿਆ ਹੋਇਆ ਨਹਿਰ ਦੇ ਉੱਤੇ, ਜਿੱਥੇ ਜੀ ਸਾਈਕਲ ਲੰਘਦੇ ਨੇ ਤੇ ਬੰਦੇ ਵੀ ਤੁਰ ਕੇ ਲੰਘ ਸਕਦੇ ਨੇ। ਇਹ ਇਕੱਲਾ ਬੰਦਿਆਂ ਤੇ ਸਾਈਕਲ ਵਾਲਿਆਂ ਵਾਸਤੇ ਆ ਪੁਲ। ਆ ਗਈ ਸਾਹਮਣੇ ਮਾਰਗ੍ਰਾਫ, ਇੱਟਲੀ ਦੀ ਕਹਿੰਦੇ ਸਭ ਤੋਂ ਟੌਪ ਦੀ ਫੈਕਟਰੀ ਆ, ਜਿੱਥੇ ਪੱਥਰ ਤਿਆਰ ਹੁੰਦਾ, ਪੱਥਰ ਦੀਆਂ ਨਵੀਆਂ ਨਵੀਆਂ ਚੀਜ਼ਾਂ ਬਣਦੀਆਂ ਨੇ। ਆ ਬਈ ਇੱਟਲੀ ਦੀਆਂ ਸੜਕਾਂ, ਸਾਡੇ ਪਿੰਡ ਦੀ ਸੜਕ ਤੇ ਨਾਲ ਮਾਰਗ੍ਰਾਫ। ਦੂਜੀ ਸਾਈਡ ਅਸੀਂ ਤੁਰੇ ਜਾਂਦੇ ਆ। ਲੋ ਜੀ ਬਈ, ਬੱਸ ਨੂੰ ਆਪਾਂ ਉਡੀਕੀ ਜਾਂਦੇ ਆ ਖੜ੍ਹੇ। ਤੇ ਇੱਥੇ ਨਾ ਟਾਈਮ ਲਿਖਿਆ ਹੋਇਆ, ਆਲਤੇ ਚਿੱਤਾਕੋ, ਆਰਜੀਨਾਨੋ, ਆਰਜੀਨਾਨੋ, ਕਰਨੇਦੋ, ਮੰਤੈਕਿਓ, ਰਿਕਾਰੋ, ਹਨਾ, ਬਲਦਾਨੀਓ, ਵੀਆ ਕਾਰੀਓਲੀ, ਕਰਕੋਲੀ, ਵਿਚੈਂਸਾ। ਇੱਥੇ ਬਈ ਸਾਰਾ ਟਾਈਮ ਲਿਖਿਆ ਹੋਇਆ, ਹਫ਼ਤੇ ਦਾ ਲਿਖਿਆ ਹੋਇਆ ਹੁੰਦਾ ਆ। ਜਿਹੜੇ ਪਹਿਲੇ ਹੀ 4 ਦਿਨ, 3 ਦਿਨ ਹੁੰਦੇ ਨੇ, ਆ ਪਿੱਛੇ ਵਾਲੇ 2 ਦਿਨ ਹੁੰਦੇ ਨੇ। ਸ਼ਨੀਵਾਰ ਦਾ ਹੁੰਦਾ ਹੈ ਹਨਾ, ਆ 4 ਦਿਨ ਦਾ ਹੁੰਦਾ, ਆ ਸ਼ਨੀਵਾਰ ਦਾ ਹੁੰਦਾ ਪੰਜਵਾਂ ਦਿਨ, ਨਹੀਂ, ਛੇਵਾਂ ਦਿਨ ਹੁੰਦਾ ਬਾਈ ਸ਼ਨੀਵਾਰ ਦਾ, ਛੇਵਾਂ ਦਿਨ ਹੁੰਦਾ ਸ਼ਨੀਵਾਰ ਦਾ ਤੇ ਐਤਵਾਰ ਦਾ ਆ ਫੈਸਟੀਵੋ।
ਹਾਂਜੀ ਬਾਈ, ਆਪਾਂ ਬੱਸ ਦੇ ਵਿੱਚ ਬੈਠ ਗਏ ਸੀਗੇ ਤੇ ਬੱਸ ਜਿੱਦਾਂ ਪਹੁੰਚ ਗਈ ਸੀਗੀ ਬੱਸ, ਹਨਾ, ਤੇ ਆਪਾਂ ਨੂੰ ਟਿਕਟ ਲੈਣੀ ਸੀਗੀ ਬੱਸ ਵਾਲੇ ਤੋਂ, ਬੱਸ ਵਾਲੇ ਡਰਾਈਵਰ ਤੋਂ ਆਪਾਂ ਨੇ ਟਿਕਟ ਮੰਗੀ ਆ, ਕਿਉਂਕਿ ਇਹਦੇ ਵਿੱਚ ਦੂਜਾ ਨਹੀਂ ਹੁੰਦਾ, ਟਿਕਟ ਵਾਲਾ ਕੰਡਕਟਰ ਨਹੀਂ ਹੁੰਦਾ, ਹਨਾ। ਇੱਥੇ ਜਿਹੜਾ ਬੱਸ ਵਾਲਾ ਹੀ ਡਰਾਈਵਰ ਹੁੰਦਾ, ਉਹੀ ਟਿਕਟ ਦੇ ਦਿੰਦਾ ਹੁੰਦਾ। ਟਿਕਟ ਵੀ ਬੱਸ ਦੇ ਵਿੱਚ ਆਪਾਂ ਨੂੰ 50 ਸੈਂਟ ਮਹਿੰਗੀ ਮਿਲਦੀ ਆ, ਜਿੱਦਾਂ ਆਪਾਂ 50 ਐਰੋ, 50 ਰੁਪਏ ਮਹਿੰਗੀ ਮਿਲਦੀ ਆ ਆਪਾਂ ਨੂੰ ਇੰਡੀਆ ਵਾਲੇ। ਤੇ ਆਪਾਂ 10 ਐਰੋ ਦਿੱਤੇ ਸੀਗੇ ਇਹਨੂੰ, ਕਹਿੰਦਾ ਮੇਰੇ ਲਵੇ ਟਿਕਟ ਹੈ ਨਹੀਂ, ਤੇ ਕਹਿੰਦਾ ਇੱਦਾਂ ਬਹਿ ਜਾ। ਆਪਾਂ ਹੁਣ ਬੱਸ ਦਾ ਸਫ਼ਰ ਕਰ ਰਹੇ ਹਾਂ, ਬੈਠੇ ਹਾਂ ਤੇ ਚੱਲੇ ਹਾਂ ਆਪਾਂ, ਤੇ ਨਾਲ ਆਪਣੇ ਬਾਈ ਬੱਗਾ। ਸਤਿ ਸ੍ਰੀ ਅਕਾਲ ਬੁਲਾਤੀ ਬਾਈ ਨੇ, ਤੇ ਆਪਣੇ ਵੱਲੋਂ ਵੀ ਦੁਬਾਰੇ ਫੇਰ ਸਤਿ ਸ੍ਰੀ ਅਕਾਲ ਆ ਸਾਰੇ ਭਰਾਵਾਂ ਨੂੰ। ਲੋ ਜੀ ਬਾਬਿਓ, ਆਪਾਂ ਪਹੁੰਚ ਗਏ ਸਨ ਬਤਾਲੇ। ਸਨ ਬਤਾਲੇ ਆ, ਬਹੁਤ ਸੋਹਣੀ ਬਾਰ ਆ, ਤੇ ਬੱਸ ਦੇ ਵਿੱਚ ਹੀ ਬੈਠੇ ਹਾਂ ਅਸੀਂ, ਤੇ ਨਾਲ ਬੱਗਾ ਬਾਈ। ਬੱਸ ਵਾਲਾ ਡਰਾਈਵਰ। ਜਿਹੜੀ ਬਾਈ ਉਹ ਸਕਰੀਨ ਲੱਗੀ ਵੀ ਆ, ਜਿੱਥੇ ਮੇਰਾ ਹੱਥ ਆ, ਇਹਦੇ ਵਿੱਚੋਂ ਨਾ ਇਹ ਨੰਬਰ ਚੇਂਜ ਕਰ, ਉਹ ਨਾਮ ਚੇਂਜ ਕਰਦੇ ਨੇ ਵੀ ਹੁਣ ਕਿੱਥੇ ਜਾਣੀ ਆ। ਪਹਿਲਾਂ ਇਹ ਲਿਖਿਆ ਹੋਇਆ ਸੀਗਾ ਇਹਨਾਂ ਦਾ ਬੱਸ ਦੇ ਉੱਤੇ ਵੀ ਕੈਂਪੋ ਤੋਂ ਸਨ ਵਿਤਾਲੇ, ਹੁਣ ਇਹਨੇ ਆਲਤੇ ਵਿਚੈਂਸਾ, ਵੀ ਆਲਤੇ ਤੋਂ ਵਿਚੈਂਸਾ ਸਿਟੀ ਦੇ ਵਿੱਚ ਜਾਣੀ ਆ। ਮੈਂ ਉਤਰ ਜਾਣਾ ਰਸਤੇ ਦੇ ਵਿੱਚ ਤੇ ਇਹਨੇ ਜਾਣਾ ਸਿਟੀ ਦੇ ਵਿੱਚ। ਤੇ ਆਪਣਾ ਭਾਈ ਜਾਨ ਵੀ ਸਿਟੀ ਦੇ ਵਿੱਚ ਹੀ ਚੱਲਿਆ। ਕਿੱਥੇ ਚੱਲੇ ਬਾਈ? ਵਿਚੈਂਸਾ। ਵਿਚੈਂਸਾ ਬਾਈ ਚੱਲਿਆ ਵਿਚੈਂਸੇ। ਤੇ ਬਾਈ ਨਾਲ ਆਪਾਂ ਮੁਲਾਕਾਤ ਕਰਾਂਗੇ ਦੁਬਾਰੇ ਫੇਰ ਜਦੋਂ ਬਾਈ ਵਾਪਸੀ ਤੇ ਆਊਗਾ।
ਰੋਕੀ, ਰੋਕੀ, ਰੋਕੀ ਭਾਈ, ਮੇਰਾ ਪੈਸਾ ਲੱਗ ਗਿਆ।
ਲੋ ਜੀ ਬਾਬੇ, ਲੋ ਜੀ। ਲੋ ਜੀ ਬਾਬੇ, ਉਹ ਆਪਣਾ ਆ ਗਿਆ ਬੱਸ ਅੱਡਾ ਤੇ ਨਾਲ ਆਪਾਂ ਪੀ ਰਹੇ ਹਾਂ ਕੋਕ। ਬੱਗੇ ਬਾਈ ਨੂੰ ਛੱਡ ਜਾਣਾ, ਇਹਨੇ ਲੰਘ ਜਾਣਾ ਅੱਗੇ ਤੇ ਆਪਾਂ ਬੱਸ ਖੜਕਾ ਹੀ ਬਾਹਲੀ ਕਰਦੀ ਆ ਯਾਰ, ਉਹਦੇ ਵਾਂਗੂ। ਲੋ ਜੀ, ਬੱਸ ਰੋਕੂਗਾ, ਰੋਕੂਗਾ, ਰੋਕੂਗਾ। ਮਿੰਟਾਂ ਦੀ ਵੀ ਤਾਂ ਭੁੱਲ ਗਏ।
ਚਲੋ।
ਬੱਸ 'ਚ ਉਤਰ ਕੇ ਠੰਡ ਬਹੁਤ ਆ। ਤੇ ਨਾਲ ਮਾਰਕੀਟ ਆ ਗਲੋਵੋ। ਆਪਾਂ ਉਹ ਲਾਲ ਜਿਹੀ ਮਾਰਕੀਟ ਦੇ ਵਿੱਚ ਜਾਣਾ। ਆਪਾਂ ਚੱਲੇ ਲਾਲ ਮਾਰਕੀਟ ਦੇ ਅੰਦਰ, ਬਰੀਕੋ ਮਾਨ, ਜਿੱਥੇ ਹੀ ਘਰਾਂ ਦਾ ਸਮਾਨ ਮਿਲਦਾ।
ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ ਨਾਲੇ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ। ਵਧਾਈਆਂ ਜੀ ਤੁਹਾਨੂੰ ਵੀ ਬਹੁਤ ਬਹੁਤ।
ਚਾਚਾ ਜੀ ਨੂੰ ਤੇ ਪਾਪਾ ਜੀ ਨੂੰ ਵੀਰੇ ਸਤਿ ਸ੍ਰੀ ਅਕਾਲ ਜੀ, ਮੁਬਾਰਕਾਂ ਵੀਰੇ ਬਹੁਤ ਬਹੁਤ ਜੀ ਤੁਹਾਨੂੰ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕ।
ਸਾਨੂੰ ਵੀ ਮੁਬਾਰਕਾਂ ਨੇ ਜੀ, ਆਪਾਂ ਵੀ ਚਾਚਾ ਜੀ ਆ ਜੀ, ਤੇ ਨਾਲ ਪਾਪਾ ਜੀ ਖੜੇ ਨੇ, ਚਾਚਾ ਜੀ, ਚਾਚਾ ਜੀ।
ਹਾਂਜੀ।
ਹਾਂਜੀ ਬੰਟੂ ਵੀਰੇ, ਕੀ ਲੱਭਦਾ ਫਿਰਦਾ ਹੈ?
ਆਹ ਟਾਕੀ ਵਾਲੇ ਸਵੈਟਰ ਜੇ ਦੇਖਦਾ ਫਿਰਦਾ।
ਉਹਦਾ ਕਹਿੰਦੀ ਰੱਸਾ ਹੀ ਆ ਸਾਡੇ ਕੋਲ।
ਹਾਂ। ਅੱਛਾ।
ਰੱਸਾ ਕਾਹਦੇ ਵਾਸਤੇ ਵੀਰੇ ਜੀ? ਫਾਹਾ ਲੈਣ ਨੂੰ? ਅੱਛਾ, ਵੀ ਇਕੱਲਾ ਰੱਸਾ ਹੀ ਆ। ਓਕੇ ਓਕੇ, ਵੀ ਸਾਟਰ ਨਹੀਂ ਹੈਗਾ ਹੈ। ਲੋ ਜੀ, ਸਾਟਰ ਲੈਣ ਆਏ ਸੀਗੇ, ਸਾਟਰ ਸਾਨੂੰ ਇੱਥੇ ਮਿਲਿਆ ਨਹੀਂ ਹੈਗਾ।
ਮੈਂ ਮਿਲ ਤਾਂ ਰਿਹਾ, ਪੈਸੇ ਵੱਧ ਲੱਗਦੇ।
ਮਿਲ ਵੀ ਰਿਹਾ ਜਿਹੜਾ ਉਹ 5 ਪੀਸ ਹੀ 18 ਯੂਰੋ ਦੇ, ਇੰਡੀਆ ਵਾਲੇ 1800 ਰੁਪਏ ਦੇ 5 ਪੀਸ, ਘੱਟੋ ਘੱਟ 10,000 ਪਲੱਸ ਵਗ ਜੂ ਉਹ। ਜਿੱਦਾਂ ਉਹ ਚਲੇ ਜਾਣਾ ਆਪਣਾ 10,000 ਪਲੱਸ, ਉਹ ਬਹੁਤ ਜ਼ਿਆਦਾ ਮਹਿੰਗਾ ਪੈ ਜੂ ਉਹ। ਬਾਕੀ ਦੇਖਦੇ ਹਾਂ ਹੁਣ ਮਾਰਕੀਟ ਦੇ ਵਿੱਚ ਘੁੰਮ ਕੇ ਸਾਟਰ ਸਾਨੂੰ ਕਿੱਥੋਂ ਲੱਭਦਾ ਏ।
ਆ 7 ਸੈਂਟੀਮੀਟਰ ਸੀਟ ਆ, ਸਸਤਾ ਪੈਂਦਾ ਸਿਰਫ 7।
ਇੱਦਾਂ ਇੱਥੇ ਸਾਰੇ ਨੰਬਰ ਲਾ ਲਾ ਕੇ ਲਾਏ ਹੋਏ ਹੁੰਦੇ ਨੇ ਵੀ ਇੱਥੇ ਆਹ ਚੀਜ਼ ਪਈ ਹੈ, ਜਿੱਦਾਂ ਦਾ ਵੀ ਤੁਹਾਨੂੰ ਪਸੰਦ ਆ ਤੁਸੀਂ ਚੱਕ ਕੇ ਲਿਜਾ ਸਕਦੇ ਹੋ। ਜੇ ਤੁਹਾਨੂੰ ਹੈਲਪ ਦੀ ਲੋੜ ਆ ਤੇ ਤੁਸੀਂ ਫੋਨ ਲਾ ਕੇ ਵੀ ਹੈਲਪ ਉਹਨਾਂ ਤੋਂ ਮੰਗ ਸਕਦੇ ਹੋ, ਤੇ ਉੱਦਾਂ ਵੀ ਤੁਸੀਂ ਉਹਨਾਂ ਤੋਂ ਹੈਲਪ ਮੰਗ ਸਕਦੇ ਹੋ ਬੰਦਿਆਂ ਤੋਂ ਆਵਾਜ਼ ਮਾਰ ਕੇ। ਹਰੇਕ ਚੀਜ਼ ਤੁਹਾਨੂੰ ਮਿਲੂਗੀ, ਵੱਡੇ ਤੋਂ ਵੱਡਾ ਨਟ, ਹਰੇਕ ਚੀਜ਼ ਘਰ ਦੀ। ਤੇ ਆਹ ਬਾਕਸ, ਪੀਓ ਬਾਕਸ, ਪਤਾ ਨਹੀਂ ਕਿਹੜੇ ਬਾਕਸ ਕਹਿੰਦੇ ਹੁੰਦੇ ਨੇ ਇਹਨਾਂ ਨੂੰ ਆਪਣੇ ਇੰਡੀਆ, ਜਿਹਦੇ ਵਿੱਚ ਲੈਟਰ ਲੂਟਰ ਪਾਏ ਜਾਂਦੇ ਨੇ। ਆਹ ਲੱਗੇ ਹੋਏ ਨੇ ਬਾਕਸ, ਤੇ ਇੱਧਰੋਂ ਹੋਰ ਵੀ ਸਮਾਨ ਸਾਰਾ ਮਿਲਦਾ ਏ। ਲੋ ਜੀ, ਆਪਾਂ ਪਹੁੰਚ ਗਏ ਹੁਣ ਲਿਓਰੀ ਮਿਲ ਲੈਣ। ਇੱਥੇ ਵੀ ਕਹਿੰਦੇ ਘਰਾਂ ਦਾ ਸਮਾਨ ਮਿਲਦਾ। ਨਾਮ ਨੂੰ ਸਾਨੂੰ ਘੱਟ ਹੀ ਆਉਂਦੇ ਆ ਪੜ੍ਹਨੇ। ਆਹ ਦੇਖੋ, ਆਹ ਤੇਂਦੇ ਤੁੰਦੇ ਲੱਗੇ ਹੋਏ ਨੇ ਪਰਦੇ ਜਿਹੜੇ ਆਪਾਂ ਘਰਾਂ ਦੇ ਬਾਹਰ ਲਾਉਂਦੇ ਆ। ਤੇ ਆਹ ਲੋਕਰ ਆ, ਆਹ ਲੋਕਰ ਦੇ ਵਿੱਚ ਰੱਖਦੇ ਆ ਸਮਾਨ।
ਪਹੁੰਚ ਗਏ ਅਸੀਂ।
ਇਹ ਵੀ ਨਹੀਂ ਕਹਿਣਾ
ਗੇਟ ਵੀ ਆਪਦੇ ਆਪ ਖੁੱਲ੍ਹਦੇ ਨੇ, ਲਾਈਟਾਂ।
ਲੋਕਾਂ ਦਾ ਜਿਹੜਾ ਕਹਿਣ ਦਾ ਤਰੀਕਾ ਲੈ ਜਾ। ਇਹ ਮੈਂ ਕਈ ਵਾਰੀ ਬੰਦਿਆਂ ਨੂੰ ਦੇਖਿਆ, ਜਦੋਂ ਤੁਸੀਂ ਵੀਡੀਓ ਬਣਾਉਣਾ, ਤੁਸੀਂ ਇਹ ਇਸ ਤਰੀਕੇ ਨਾਲ ਬਣਾਉਣੀ ਆ ਵੀ ਮੈਂ ਹੀ ਇਹਨੂੰ ਬਸ ਕਰ ਰਿਹਾ ਸਾਰਾ ਕੁਝ।
ਹਾਂ ਜੀ ਹਾਂ, ਵੀ ਮੈਂ ਹੀ ਆਪ ਹੀ ਉਹ ਕਰ ਰਿਹਾ ਸਿਸਟਮ।
ਜਿੱਦਾਂ ਸਿੱਧੂ ਮੂਸੇਵਾਲਾ ਗਾਣਾ ਤੋਂ ਆਪਦੇ ਤੇ ਗਾਉਂਦਾ, ਸੁਣਨ ਵਾਲਾ ਕਹਿੰਦਾ ਮੇਰੇ ਤੇ ਗਾਇਆ, ਉਹ ਇਦਾਂ ਥੋੜੀ ਕਹਿੰਦਾ ਉਹ ਲੋਕਾਂ ਨੂੰ।
ਸਹੀ ਗੱਲ ਆ, ਮੇਰੇ ਤੇ ਗਾਇਆ ਤਾਂ ਹੀ ਫਿਰ ਉਹ ਤਾਂ ਹੀ ਰੌਲਾ ਪੈ ਜਾਂਦਾ ਹਨਾ ਜੀ, ਤਾਂ ਹੀ ਫਿਰ ਵਿਵਾਦ ਉੱਠ ਖੜਦਾ ਵੀ ਮੇਰੇ ਤੇ ਲਾਇਆ ਇਹਨੇ।
ਹਾਂ,
ਸਹੀ ਗੱਲ ਆ, ਇਹ ਚੀਜ਼ਾਂ ਹੋ ਜਾਂਦੀਆਂ ਨੇ।
ਜਿਹੜਾ ਬੰਦਾ ਵੀਡੀਓ ਦੇਖ ਰਿਹਾ ਉਹ ਹੀ ਮਹਿਸੂਸ ਕਰੇ ਵੀ ਮੈਂ ਦੇਖ ਰਿਹਾ।
ਮੈਂ ਕਰ ਰਿਹਾ ਮੈਂ ਸਾਰਾ ਕੁਛ।
ਸਾਰਾ ਸਮਾਨ ਮਿਲਦਾ ਇੱਥੇ ਘਰਾਂ ਦਾ ਹਨਾ ਜੀ। ਸੀਨਰੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਬਣਾ ਰੱਖੀਆਂ ਨੇ।
ਬਸ ਬਸ ਬਸ, ਦੇਖ ਆ ਦਿਖਾ,
ਆਹ ਦੇਖ ਇੱਧਰ
ਬਾਣੀਓ ਦਿਖਾ।
ਆ ਬਾਨੀਓ ਚੱਕ, ਤੇ ਬਾਨੀਓ ਦੇ ਵਿੱਚ ਸ਼ੀਸ਼ਾ, ਸ਼ੀਸ਼ੇ ਦੇ ਵਿੱਚ ਕਹਿੰਦੇ ਕੌਣ ਦਿਖਦਾ? ਜਤਿੰਦਰ ਨਿਰਮਾਣ।
ਆਹ ਨਹਾਉਣੇ ਵਾਲਾ ਟੱਬ ਲੱਗਿਆ ਹੋਇਆ। ਬੰਟੂ ਵੀਰੇ ਵਿੱਚ ਬੈਠ ਕੇ ਦੇਖ ਇਹਦੇ ਵੀ ਆਉਂਦੇ ਆ ਸੈੱਟ।
ਇਹ ਨਾਲ ਕੰਪਲੀਟ 200 ਦੀ।
ਕੰਪਲੀਟ ਸਾਰਾ ਕੁਝ 200 ਐਰੋ ਦਾ। ਘੈਂਟ ਆ ਨਾ ਵੀਰੇ।
ਸਹੀ ਹੈ ਨਾ। ਉੱਦਾਂ ਵੀ ਸੀਟ ਵਧੀਆ ਹੈ।
ਸਾਰਾ ਬਾਨੀ ਹੀ ਦੇਣਗੇ ਇਹ, ਸਾਰਾ ਬਾਣੀ ਹੀ ਦੇਣਗੇ।
ਬਾਣੀ ਤੇ ਸਾਰਾ
ਲੱਗਿਆ ਹੋਇਆ ਸਮਾਨ ਪੂਰਾ।
55 75।
ਓਹ ਹੋ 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 ਹੋ, ਲੱਕੜ ਦਾ ਸਮਾਨ ਤੇ ਫੱਟੀਆਂ ਫੁੱਟੀਆਂ ਜਿਹੀਆਂ ਲੱਗੀਆਂ ਹੋਈਆਂ ਨੇ ਜੀ।
ਆ ਵਿੱਚ ਲੱਕੜ ਦੇ ਵੀ ਨੇ, ਉਹ ਪਲਾਸਟਿਕ ਦੇ ਇੱਧਰ ਨੇ।
ਲੱਕੜ ਦੇ ਉਹ ਲੱਗੇ ਹੋਏ ਨੇ ਪਲਾਸਟਿਕ, ਇਹ ਉਹ ਨੇ ਜਿਹੜੇ ਫਰੇਮ ਜਿਹੇ ਹੁੰਦੇ ਨੇ, ਗੋਲੇ ਜਿਹੇ ਲੱਗੇ ਹੋਏ ਨੇ ਸਾਰੇ ਲੱਕੜ ਦੇ,
ਕੋਲੇ ਨੇ।
ਗੋਲੇ ਵਾਲੇ ਨੇ।
ਗੋਲੇ ਨੇ ਤਾਂ ਗੋਲੇ।
ਉਹ ਚੋਬਰ ਨੂੰ ਪੁੱਛਣਾ ਪੈਣਾ ਉਹ।
ਲੀ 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 ਲੀ। ਤੇ ਆ ਬਾਂਟੂ ਵੀਰ
ਮੈਂ ਕਹਿੰਦਾ ਸਾਟਰ ਨੇ ਇਹ।
ਸਾਰਿਆਂ ਦਾ ਹਨਾ ਬਈ ਇੱਥੇ ਕੱਲੇ ਕੱਲੇ ਚੀਜ਼ ਦਾ ਰੇਟ ਲੱਗਿਆ ਹੋਇਆ।
ਕੱਲੀ ਕੱਲੀ ਦਾ ਕਹਿੰਦੇ, ਕੱਲੀ ਕੱਲੀ ਦਾ।
ਜੇ ਸੂਈ ਵੀ ਚੱਕਣੀ ਆ ਤੁਸੀਂ, ਸੂਈ ਦਾ ਵੀ ਰੇਟ ਆ।
ਗੋਲੇ ਤਾਂ ਨਹੀਂ ਮੈਨੂੰ ਲੱਗਦਾ ਯਾਰ।
ਦੇਖ ਲਓ ਬਈ, ਗੋਰੇ ਇਦਾਂ ਲੁੱਟਦੇ ਨੇ ਇੱਥੇ। ਹਰੇਕ ਚੀਜ਼ ਤਿਆਰ ਕਰਕੇ ਰੱਖੀ ਵੀ ਆ, ਹਰੇਕ ਚੀਜ਼ ਦਾ ਮੁੱਲ ਹੈ ਇੱਥੇ ਹਨਾ। ਸਹੀ ਗੱਲ ਆ ਬਈ। ਆ ਦੇ ਜਿਹੜਾ ਤੁਹਾਨੂੰ ਸਾਈਜ਼ ਚਾਹੀਦਾ ਉਹੀ ਸਾਈਜ਼ ਮਿਲੂਗਾ ਲੱਕੜ ਦਾ। ਇੱਧਰ ਵੀ ਦੇਖ ਲਓ, ਇੱਧਰ ਵੀ ਦੇਖ ਲਓ, ਸਾਰਾ ਕੁਝ ਇਦਾਂ ਹੀ ਆ। ਆਹ ਦੇਖ ਲਓ, ਉਦਾਂ ਦਾ ਬੋਰਡ ਬਣਾ ਕੇ ਰੱਖਿਆ ਹੋਇਆ ਯਾਰ, ਪਲਾਈ ਬੋਰਡ ਬਾਈ। ਆਹ ਦੇਖ ਲਓ, ਗੇਟ ਲੱਗੇ ਹੋਏ ਨੇ ਸ਼ੀਸ਼ੇ ਵਿੰਡੋਆਂ ਦੇ, ਜਿੱਥੇ ਆਪਾਂ ਤੁਰ ਕੇ ਲੰਘਦੇ ਹੁੰਦੇ ਆ। ਆਹ ਪਤਾ ਨਹੀਂ ਕੀ ਲੱਗੀਆਂ ਹੋਈਆਂ ਅਲਮਾਰੀਆਂ ਜਿਹੀਆਂ, ਸਮਝ ਤੋਂ ਪਰੇ ਆ। ਉਹੀ ਨੇ ਗੇਟ ਹੀ ਨੇ। ਤੇ ਇੱਧਰ ਲੱਭ ਗਏ ਆਪਾਂ ਨੂੰ ਸ਼ਟਰ, ਪਲਾਸਟਿਕ ਦੇ ਸ਼ਟਰ।
उन्होंने चुका दिया रेट का साल।
ਰੇਟ ਵਾਲਾ ਹਰੇਕ ਚੀਜ਼ ਮਿਲਦੀ ਆ ਹਨਾ ਵੀਰੇ।
ਜਾਈ ਜਾਈ।
ਚੱਕੋ, ਬੰਟੂ ਵੀਰਾ ਵੀ ਕਹਿੰਦੇ ਖੋਲ ਖੋਲ ਦੇਖੀ ਜਾਂਦਾ।
ਇਹ 75 44 ਸੈਂਟੀਮੀਟਰ।
ਰੱਸੀਆਂ ਲੈ ਲਈਆਂ ਆਪਾਂ ਨੇ ਟਾਕੀਆਂ ਦੇ ਵਿੱਚ ਲਾਉਣੇ ਵਾਲੀਆਂ, ਤੇ ਆਪਾਂ ਹੁਣ ਜਾਈ ਜਾਂਦੇ ਆ ਘਰ ਨੂੰ। ਚੱਕੋ ਰਿਪੋਰਟ, ਉਹ ਚੱਕ ਲਿਆ ਕਹਿੰਦੇ ਸ਼ਟਰ।
ਮੈਂ ਇਹਨੂੰ ਪੁੱਛ ਲਈ ਸੀ, ਮੈਂ ਦੱਸ।
ਇੱਧਰ ਵੀ ਹਨਾ ਘੈਂਟ ਕਰਿਆ ਹੋਇਆ ਸਿਸਟਮ। ਗੇਟ ਖੋਲੋ ਵੜ ਜਾਓ, ਖੋਲੋ ਵੜ ਜਾਓ, ਇਦਾਂ ਹੀ ਆ ਸਿਸਟਮ। ਕਿਹੜੇ ਬੀਏ ਦੇ ਵਿੱਚ ਹੀ ਜਾਣਾ ਉਹੀ ਤੁਹਾਨੂੰ ਦਿਖਾ ਲਿਆਉਂਦੇ ਆ। ਤੇ ਇਹ ਗੇਟ ਲੱਗੇ ਹੋਏ ਨੇ ਘਰਾਂ ਦੇ ਅੰਦਰੋਂ ਇਦਾਂ ਦਾ।
ਆਪਾਂ ਹੁਣ ਵੜ ਗਏ ਇੱਧਰ, ਨਵੇਂ ਪੀਜ਼ੇ ਦੇ ਵਿੱਚ ਆ ਗਏ। ਸਾਰਾ ਕੁਝ ਇਦਾਂ ਹੀ ਯਾਰ ਬਣਿਆ ਬਣਾਇਆ ਮਿਲਦਾ ਇੱਥੇ। ਜਿਹੜੀ ਚੀਜ਼ ਪਸੰਦ ਆਉਂਦੀ ਆ, ਉਹ ਚੱਕ ਕੇ ਆਪਦੇ ਘਰਾਂ ਨੂੰ ਲੈ ਜਾਓ ਤੇ ਪੈਸੇ ਦਿਓ ਪਹਿਲਾਂ, ਫੇਰ ਹੀ ਬਾਹਰ ਨਿਕਲਣ ਦਿੰਦੇ ਨੇ ਇਹ।
ਜਿਹੜੀ ਥੱਲੇ ਲੈਣ ਜੀ।
ਇੱਥੇ ਤਾਂ ਕਾਸਾ ਵੀ ਆਪਦੇ ਆਪ ਕਰਨਾ ਪੈਂਦਾ ਹਨਾ। ਆਹ ਹਿਸਾਬ ਕਿਤਾਬ ਆ। ਉਹਦੇ ਲਾਈਨ ਜੀ ਉਨੀ ਉਨੀ ਵਧੀ ਜਾਂਦੀ। 119 ਯੂਰੋ ਦੇਣੇ ਨੇ, 120 ਯੂਰੋ ਹੋ ਗਏ ਤੇ ਆਪਣੀ ਭਾਣ ਵੀ ਨਿਕਲੇ ਆ। ਚੱਕ ਕਿੰਨੀ ਨਿਕਲੀ ਆ ਭਾਣ, ਸਲਿੱਪ ਵੀ ਆਪਦੇ ਆਪ ਕੱਢ ਕੇ ਦੇਤੀ। ਤੇ ਆਪਾਂ ਚੱਕ ਲਈਏ ਸਮਾਨ ਤੇ ਚੱਲੀਏ ਹੁਣ। ਇੱਥੇ ਦਾ ਗੇਟ ਵੀ ਸਲਿੱਪ ਨਾਲ ਖੁੱਲਦਾ, ਨਹੀਂ ਸਮਾਨ ਨਾ ਲੋ ਇੱਕ ਲੈ ਜਾਣ ਚੱਕ ਚੱਕ ਕੇ। ਛਤਰੀ ਵਾਲਾ ਬੈਗ ਵੀ ਲੱਗਿਆ ਹੋਇਆ। ਆਂਡੀਆਂ, ਹਿਰਨ, ਹਿਰਨ ਖੜੇ ਨੇ। ਹਿਰਨਾਂ ਦੇ ਨਾਲ ਨਾਲ ਇੱਕ ਸੋਹਣਾ ਜਿਹਾ ਕੁੱਤਾ ਵੀ ਖੜਾ ਹਨਾ। ਬਹੁਤ ਮਹਿੰਗੇ ਲਾ ਰੱਖੇ ਨੇ ਹਿਰਨ ਜੋ।
ਲੈਣਾ ਨਾ ਉਰੇ ਰੋਟੀ ਖਾ ਕੇ ਕਦੇ ਆਇਆ
ਹੈ।
ਘੱਟੋ ਘੱਟ 2 ਘੰਟੇ ਚਾਹੀਦੇ ਉਹਦੇ ਸਮਾਨ ਲੈਣ ਨੂੰ।
ਬਸ ਬਸ,
ਮਾਰਕੀਟ ਘੁੰਮਣ ਨੂੰ ਇਹਨੂੰ ਜੀ ਮੇਜ਼ ਮੂਜ ਬਾਰੇ, ਮੇਜ਼ ਮੂਜ ਵੀ ਬਾਰੇ।
ਕੋਈ ਵੀ ਇਹੋ ਜਿਹੇ ਸਮਾਨ ਲੈਣਾ
ਸਹੀ ਗੱਲ ਆ, ਕੋਈ ਵੀ ਸਮਾਨ ਲੈਣਾ ਸਵੇਰੇ ਹੀ ਰੋਟੀ ਰੋਟੀ ਖਾ ਕੇ ਆਵੇ।
ਰੋਟੀ ਪਾਣੀ ਖਾ ਕੇ।
ਮੈਂ ਤਾਂ ਵੈਸੇ ਖਾਈ ਫਿਰਦਾ ਹੀ ਰੋਟੀ, ਮੱਕੀ ਦੀ ਰੋਟੀ ਬਣਾ ਕੇ ਆਇਆ ਸੀਗਾ। ਤਿੰਨ ਰੋਟੀਆਂ ਮੱਕੀ ਦੀ ਤੇ ਨਾਲ ਨਾ ਸਾਗ ਦਾ ਕੱਲ੍ਹ ਨੂੰ ਤੜਕਾਂਗੇ, ਸਾਗ ਤੜਕਾਂਗੇ ਕੱਲ੍ਹ ਨੂੰ।
ਠੀਕ ਹੈ। ਤੇ ਸਰੋਂ ਦਾ ਸਾਗ। ਅੱਛਾ,
ਅੱਜ ਉਹ ਦੂਜੇ ਨਹੀਂ ਹੁੰਦੇ, ਕੀ ਕਹਿੰਦੇ, ਰਾਜਮਾ, ਰਾਜਮਾ ਬਣਾਏ ਸੀਗੇ, ਰਾਜਮਾ ਖਾਦੇ ਨੇ।
ਰਾਜਮਾਂਹ ਦੇ ਨਾਲ ਮੱਖਣ ਪਾ ਕੇ।
ਆਹ ਹਨਾ ਨਾਮ 'ਚ ਵੀ ਲਾਈਟਾਂ ਲਾ ਰੱਖੀਆਂ ਨੇ, ਜਿਹੜੀ ਆਪਾਂ ਮਾਰਕੀਟ ਦੇ ਵਿੱਚ ਜਾ ਕੇ ਆਏ ਆ। ਕੀ ਨਾਮ ਹੈ ਵੀਰੇ ਇਹਦਾ ਜੀ ਮਾਰਕੀਟ ਦਾ? ਲੋਰੀ ਮਰੇਲੀਨ।
ਮਰਲਿਨ।
ਅੱਛਾ, ਮਰਲਿਨ। ਬਾਹਲੀ ਠੰਡ ਹੋਈ ਵੀ ਆ ਹਨਾ। ਰੱਖੀਏ ਗੱਡੀ 'ਚ ਸਮਾਨ ਮੁੰਡਿਓ, ਚੱਲੀਏ ਘਰਾਂ ਨੂੰ ਫਿਰ।
ਇੱਕ ਮਿੰਟ ਡਿੱਗਦੀ, ਇੱਕ ਮਿੰਟ ਖੜਾ।
ਡਿੱਗੀ ਵਾਲੀ ਵੱਡੀ ਆ ਹਨਾ।
ਅੰਦਰ ਵਾਲੀ ਸੀਟ ਪਿੱਛੇ ਰੱਖ ਦੇ।
ਅੰਬਰ ਵਾਲੀ ਸੀਟ ਤਾਂ ਪਿੱਛੇ ਰੱਖ ਦਿੰਦੇ ਆ। ਬਾੜਤਾ ਸਮਾਨ ਗੱਡੀ ਦੇ ਵਿੱਚ ਤੇ ਲਾ ਦਈਏ ਗੱਡੀ ਦੀ।
ਉਧਰ ਉਧਰ ਅੰਬਰ ਦੀ ਸੀਟ।
ਅੱਛਾ, ਸੀਟ ਰੱਖਣੀ ਹਲੇ ਵਿੱਚ ਦੀ, ਉਹ ਬਾੜ ਦੇਣੀ ਸੀਗੀ ਸੀਟ ਵੀ। ਦੇਖ ਕੇ ਦੇਖ ਕੇ ਸ਼ੀਸ਼ਾ ਲੱਗੂਗਾ, ਨਹੀਂ ਲੱਗਦਾ ਓਏ, ਬਹੁਤ ਥਾਂ ਏ।
ਨਹੀਂ ਨਹੀਂ ਲੱਗਦਾ, ਬਹੁਤ ਟਾਈਮ ਡਿੱਗੀ ਆ।
ਪੈਟਰੋਲ ਪੰਪ ਤੇ ਖੜੇ ਆ, ਤੇਲ ਪਵਾਈ ਜਾਂਦੇ ਨੇ ਬੰਦੇ ਹਨਾ।
ਹਾਂਜੀ।
ਕਿੰਨਾ ਘੈਂਟ ਲੱਗੀ ਜਾਂਦਾ ਹਨਾ ਉਧਰਲਾ ਵਿਊ। ਆ ਨਾਲ ਆਟੋਸਟਰਾਦਾ ਤੇ ਐਕਸਟਰਾ ਉਰਬਾਨੇ।
ਆਈਪੀ ਦਾ ਪੰਪ ਡੀਜ਼ਲ ਹੈਗਾ 167 ਐਰੋ ਨੂੰ, 1 ਐਰੋ 67 ਸੈਂਟ। ਇਹ ਜਿੱਦਾਂ 170 ਐਰੋ, 170 ਰੁਪਏ ਲੀਟਰ ਆ ਇੰਡੀਆ ਵਾਲਾ। ਤੇ ਨਾਲ ਹੈਗਾ ਸੁਪਰ, ਨਾਲ ਸੁਪਰ ਆ ਕੋਈ, ਇਹ 1 ਐਰੋ ਵੱਧ ਆ, ਉਹੀ 170, ਥੋੜ੍ਹਾ ਜਿਹਾ ਫਰਕ ਹੈਗਾ, ਜ਼ਿਆਦਾ ਫਰਕ ਨਹੀਂ ਹੈਗਾ। ਤੇ ਆਟੋਸਟਰਾਦੇ 'ਤੇ ਖੜ੍ਹ ਗਏ ਆਪਾਂ, ਤੇਲ ਪਵਾਈ ਜਾਂਦੇ ਹਾਂ। ਨਾਲ ਐਕਸਟਰਾ ਉਰਬਾਨੇ ਸਟਰਾਦਾ ਏ। ਇੱਧਰ ਐਕਸਟਰਾ ਉਰਬਾਨੇ ਸਟਰਾਦਾ ਉਹ ਹੁੰਦਾ ਜਿਹੜਾ ਬਿਨਾਂ ਟੋਲ ਤੋਂ ਹੁੰਦਾ ਹੈ ਨਾ, ਸ਼ਹਿਰਾਂ ਦੇ ਵਿੱਚ ਨੂੰ ਜਾਂਦਾ ਹੁੰਦਾ, ਤੇ ਹੁੰਦਾ ਸ਼ਹਿਰਾਂ ਦੇ ਬਾਹਰ ਦੀ ਆ, ਤੇ ਨਾਲ ਨਾਲ ਸ਼ਹਿਰਾਂ ਦੇ ਵਿੱਚ ਨੂੰ ਐਂਟਰ ਕਰਦਾ ਏ। ਤੇ ਜਿਹੜਾ ਆਟੋਸਟਰਾਦਾ ਹੋ ਗਿਆ, ਉਹ ਦੂਜਾ ਆ ਗਿਆ, ਜਿਵੇਂ ਆਪਣੇ ਟੋਲ ਪਲਾਜ਼ੇ ਵਾਲਾ ਹਾਈਵੇ ਪਤਾ। ਤੇ ਬਾਈ ਉਹਨੀ ਤੇਲ ਪਵਾ ਰਹੇ ਨੇ, ਤੇਲ ਪੈ ਗਿਆ। ਚੱਲੀਏ ਚੱਲੀਏ ਚੱਲੀਏ। ਅੰਬਰ ਪਹੁੰਚ ਗਈ ਕਹਿੰਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਸਾਰਿਆਂ ਨੂੰ ਸਤਿ ਸ਼੍ਰੀ
ਆ ਜਾ ਫਿਰ। ਇਹ ਆ ਸਾਡੀ ਅੰਬਰ ਕੌਰ।
ਅੰਬਰ।
ਕੀ ਨਾਮ ਆ? ਅੰਬਰ ਕੌਰ ਸ਼ੇਰਗਿੱਲ, ਹਨਾ?
ਹਾਂਜੀ।
ਅੱਜ ਅਸੀਂ ਕਿੰਨੇ ਮਹੀਨੇ ਬਾਅਦ, 2-3 ਮਹੀਨੇ ਬਾਅਦ ਮਿਲਿਆ ਹਨਾ। ਮੈਂ ਕੀ ਦੇਖਣ ਆਇਆ ਅੱਜ? ਅੰਬਰ ਦਾ ਛੋਟਾ ਭਾਈ ਤੇ ਮੇਰਾ ਭਤੀਜਾ।
ਅੱਜ ਆਪਾਂ ਦੇਖ ਕੇ ਆਣਾ।
ਇਹ ਮੇਰੀ ਭਤੀਜੀ ਅੰਬਰ ਕੌਰ। ਅੱਜ ਮੈਂ ਦੇਖਣ ਆਇਆ ਕਾਕਾ ਛੋਟਾ ਜਿਹਾ, ਹਨਾ?
ਹਾਂ, ਦੇਖੋ, ਆ ਜਾਓ ਚੱਲੀਏ,
ਇਹ ਇੱਥੇ ਪਤਾ ਲੱਗਦਾ ਵੀ ਕਾਕਾ ਹੋਇਆ ਏ, ਕਿਉਂਕਿ ਫੁੱਲ ਲੱਗੇ ਵੀ ਨੇ।
ਆ ਜਾਓ ਚੱਲੀਏ। ਹਾਂ,
ਚਲੋ ਚੱਲੀਏ। ਅੰਬਰ ਤਾਂ ਸਾਡੀ ਹੁਣ ਕਰੀ ਜਾਂਦੀ ਆ ਰੰਗ, ਹਨਾ? ਕਿਹਨੂੰ ਕਰਨਾ ਅੰਬਰ? ਇਹਨੂੰ ਚੱਕ ਦਿੰਦੇ ਆਪਾਂ, ਇਹਨੂੰ ਚੱਕ ਦਿੰਦੇ ਇੱਥੋਂ।
ਇਹ ਤਾਂ ਗੱਡੀ ਦਾ।
ਤੇ ਆਹ ਅੰਬਰ ਦੀ ਡਰਾਇੰਗ ਬਣਾਈ ਵੀ ਆ, ਹਨਾ? ਓਏ ਕਿੰਨੇ ਸੋਹਣੇ ਰੰਗ ਭਰੇ ਵੇ ਨੇ।
ਹਾਂ, ਹੁਣ ਇਹਨੂੰ ਕੰਪਲੀਟ ਕਰਨਾ ਪਹਿਲਾਂ।
ਇਹਨੂੰ ਸਾਰੇ ਨੂੰ ਕੰਪਲੀਟ ਕਰਨਾ ਆਪਾਂ। ਇਹ ਕੰਪਲੀਟ ਆ? ਕੰਪਲੀਟ ਨਹੀਂ ਹੈਗਾ, ਹਨਾ ਇਹ?
ਹਾਂ, ਇਹਨੂੰ
ਲੈ ਦੇਖਾਂ, ਸਾਰੇ ਦਿਖਾਵਾਂ ਮੈਂ ਵਿੱਚ। ਆਹ ਦੇਖੋ ਕਿੰਨੀ ਸੋਹਣੀ ਡਰਾਇੰਗ ਆ ਓਏ।
ਹਾਂਜੀ,
ਇਹ ਹਲੇ ਇਹਨੇ ਬਣਾਉਣੀ ਆ ਡਰਾਇੰਗ। ਵਿੱਚ ਵਿੱਚ ਰੰਗ ਭਰੇ ਵੇ ਨੇ, ਬਿੱਲੀ
ਇਹ ਮੰਮਾ ਨੇ ਕਰਿਆ ਆ ਵੀ,
ਤੇ ਚਿੜੀ। ਅੱਛਾ, ਮੰਮਾ ਨੇ ਬਣਾਇਆ। ਆਹ ਦੇਖ।
ਇਹ ਵੀ ਮੰਮਾ ਨੇ ਕਰਿਆ।
ਤੂੰ ਕੀ ਕਰਿਆ ਫਿਰ? ਤੂੰ ਕੋਈ ਵੀ ਨਹੀਂ ਕਰਿਆ, ਤੁਸੀਂ ਆਹ ਕਰਿਆ ਹਨਾ ਗੰਦਾ, ਕਿੰਨਾ ਗੰਦਾ ਬਣਾ ਰੱਖਿਆ।
ਫਿਰ ਮੈਂ ਕੁਗੇ
ਉਹ ਦੂਜੀ ਵੀ ਚੱਕ।
ਹੁਣ ਆਪਣੇ ਇਹਨੂੰ ਮੈਂ ਦੇਖੀ, ਹੁਣ ਮੈਂ ਸਹੀ ਕਰ ਦੂੰ।
ਅੰਬਰ ਨੇ ਡਰਾਇੰਗ ਕਰ ਰੱਖੀ ਆ ਬਈ, ਦੱਸ ਦੇ ਸਾਰਿਆਂ ਨੂੰ।
ਤੁਸੀਂ ਕੁੱਤੇ ਕੋਲ ਗਏ ਸੀਗੇ, ਮੈਂ ਫੋਟੋ ਦੇਖੀ ਕੁੱਤੇ 'ਚ।
ਓਏ ਕੁੱਦੇ ਦੀ ਫੋਟੋ ਦੇਖੀ ਸੀਗੀ ਤੈਂ?
ਹਾਂ, ਮੈਂ ਤੁਹਾਡੀ ਫੋਟੋ ਦੇਖੀ ਕੁੱਤੇ ਵਾਲੀ।
ਅੱਛਾ, ਕੁੱਦੇ ਨਾਲ ਗਿਆ ਸੀਗਾ ਮੈਂ, ਦੇਖ ਲਾ।
ਹਾਂ, ਦੇਖ ਲਓ। ਮੈਂ ਤੁਸੀਂ ਤਾਂ ਮੈਂ ਬੋਲੀ ਜਾਣਾ ਮੰਮਾ ਨੂੰ ਵੀ ਸ਼ੈਲੀ ਚਾਚੂ ਨੂੰ ਆਇਆ, ਮੰਮਾ ਨੇ ਕਿਹਾ ਬਸ ਕਰ, ਚੁੱਪ ਕਰ ਲਾ।
ਅੱਛਾ
ਇਹ ਕਹਿੰਦੀ ਹੈ।
ਠੀਕ ਆ।
ਚਲੋ।
ਤੇ ਆਪਾਂ ਦੂਜੀ ਵੀ ਸੁਪਰ ਮੈਗਾ ਕਲੋਰ ਹਨਾ, 500 ਪੇਜ ਨੇ ਇਹਦੇ। ਆਹ ਦੇਖ ਲਓ ਇਹਦੇ ਰੰਗ ਕਰੇ ਵੇ।
ਇਹ ਸਾਰੇ ਬਿਆੰਕੂ ਆ, ਹੁਣ ਤੁਸੀਂ ਕਰ ਲਓ,
ਚੱਕ।
ਤੁਸੀਂ ਆ ਕਰ ਲਓ।
ਨਹੀਂ, ਮੈਂ ਇਹ ਨਹੀਂ ਕਰਨਾ ਹੈਗਾ।
ਕਰ ਲਾ, ਕਰ ਲਾ।
ਮੈਂ ਨਹੀਂ ਨਹੀਂ, ਇੱਧਰ ਆ, ਉਰੇ ਆ, ਇੱਧਰ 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 ਆ, ਇੱਧਰ ਇੱਧਰ ਦੀ ਘੁੰਮ ਗਿਆ ਜਾ।
ਹਾਂ, ਉਹਨੇ
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕਿ ਠੀਕ ਹੋ ਤੁਸੀਂ?
ਤੁਸੀਂ ਠੀਕ ਹੋ?
ਤੇ ਸਾਰਿਆਂ ਨੂੰ ਦੱਸ ਦੇ ਹੁਣ ਤੂੰ ਕੀ ਕਰ ਰਹੀ ਆ, ਆਹ ਕੀ ਕਰ ਰਹੀ ਸੀਗੀ ਆਹ ਬੁੱਕ ਦੇ ਵਿੱਚ, ਕੀ ਕਰਦੀ ਆ ਤੂੰ, ਕੀ ਕਰਦੀ ਹੁੰਦੀ ਆ?
ਮੈਂ ਇਹਦੇ ਵਿੱਚ ਰੰਗ ਕਰਦਾ।
ਪੱਕੀ ਗੱਲ ਆ?
ਹਾਂਜੀ।
ਤੇ ਕਿਹੜੇ ਕਿਹੜੇ ਰੰਗ ਨੇ ਤੇਰੇ ਲਵੇ? ਰੰਗ ਦਿਖਾ ਦੇ ਸਾਰਿਆਂ ਨੂੰ।
ਆ ਦੇਖੋ, ਆ ਹੈ ਮੇਰਾ ਰੰਗ।
ਕਿਹੜਾ?
ਇਹ ਤੇ ਦੋਨੇ ਬੁੱਕਾਂ ਰੰਗ ਲਈ।
ਹਾਂ, ਸਹੀ ਆ, ਸਹੀ ਆ।
ਹਾਂ।
ਤੇ ਆ ਇਹਦੇ ਰੰਗ ਨੇ ਵੀ, ਆ ਸਾਰੇ ਸਾਰੇ ਰੰਗ ਨੇ ਇਹਦੇ ਵਿੱਚ ਹਨਾ?
ਹਾਂ, ਆ ਜਿਹੜਾ ਇਹਦੇ ਵਿੱਚ ਆਗ ਵਾਲੇ ਹੁੰਦੇ ਆ ਸਾਰੇ।
ਸਾਰੇ ਨੇ। ਕਿਹੜੇ?
ਆ ਰੰਗ ਪਰ।
ਸਾਰੇ ਗਵਾਲੇ ਵੀ ਸਾਰੇ ਇੱਕ ਸਾਰ ਦੇ ਨੇ ਹੈ?
ਹਾਂ,
ਗਵਾਲੇ ਕੀ ਹੁੰਦਾ ਪੰਜਾਬੀ ਚ ਦੱਸ।
ਵੀ ਸਾਰੇ ਵੀ ਆ ਹੈ ਆਹ
ਹੂੰ ਹੂੰ ਸਾਰੇ ਸੇਮ ਨੇ ਹੈ?
ਇਹਦੇ ਨਾਲ। ਹਾਂ, ਸੇਮ ਹੁੰਦੇ ਆ,
ਓਕੇ ਓਕੇ, ਠੀਕ ਆ।
ਪਰ ਜਿਹੜੇ ਵੀ ਇੱਥੇ ਵੀ ਕੌਂਤਾ ਰਿਹਾ ਹੁੰਦਾ।
ਓਕੇ ਓਕੇ, ਸਹੀ ਆ, ਸਹੀ ਆ।
ਹਾਂ,
ਠੀਕ ਆ, ਲੱਗ ਗਈ ਮੈਨੂੰ ਸਮਝ, ਓਕੇ ਹੋ ਗਿਆ। ਤੇ ਅੰਬਰ ਅਜੀਤ ਸਿੰਘ ਭਤੀਜੇ ਦਾ ਨਾਮ ਚੱਕੋ।
ਉਹ ਤਾਂ ਆਪਣੇ ਕਮਰੇ 'ਚ ਬੈਠਾ।
ਸੁੱਤਾ ਪਿਆ ਹਨਾ, ਆਪਾਂ ਠਾਲਿਆ ਨਹੀਂ ਹੈਗਾ।
ਹਾਂ ਜੀ।
ਚੱਲ ਕੋਈ ਨਾ, ਆਪਾਂ ਜਾਣ ਲੱਗੇ ਫੋਟੋ ਖਿੱਚ ਕੇ ਜਾਵਾਂਗੇ ਉਹਦੇ ਨਾਲ। ਆਪਾਂ ਹੁਣ ਕਰਦੇ ਆ ਰੰਗ ਹਨਾ, ਰੰਗ ਕਰੀ ਜਾਂਦੇ ਆਪਾਂ।
ਹਾਂ, ਆਹ ਦੇਖੋ ਸੈਲੀ ਚਾਚੂ ਕਿਵੇਂ ਸਾਫ ਸੁਥਰਾ ਕਰ ਰਿਹਾ ਰੰਗ।
ਤੂੰ ਖਰਾਬ ਕਰਤਾ ਆਪਦੇ ਵਾਲਾ। ਦਿਖਾ ਉੱਥੇ ਕੈਮਰੇ ਦੇ ਵਿੱਚ ਦਿਖਾਈ, ਪਿੱਛੋਂ ਦਿਖਾ।
ਦੇਖੋ,
ਹਾਂ, ਆਹ ਦੇਖ ਲਓ,
ਨਾਲੇ ਆ ਪਿੱਛੋਂ ਵੀ ਆਪੇ
ਇਹਨੇ ਸਾਰਾ ਖਰਾਬ ਕਰਤਾ ਆਪਦਾ। ਤੇ ਆ ਮੇਰੇ ਵਾਲਾ ਰੰਗ ਦੇਖ ਲਓ ਕਰਿਆ ਵਾ ਹਨਾ।
ਇਹਨੇ ਵੀ ਗੰਦਾ ਕਰਿਆ।
ਆ ਨਾ, ਮੈਂ ਉਹ ਕੋਈ ਗੰਦਾ ਨਹੀਂ ਕਰਿਆ, ਸਾਫ਼ ਕਰਿਆ। ਹਾਂਜੀ, ਚੱਕੋ ਚੱਕੋ।
ਪਹਿਲਾਂ ਰੰਗ ਕਰਕੇ ਫਿਰ ਚਲ ਜੇ, ਫਿਰ ਪਰਸੋਂ ਨੂੰ ਵੀ ਆ ਜੀ 1 ਵਜੇ।
ਹਾਂਜੀ, ਹਾਂ, ਕੋਈ ਗੱਲ ਨਹੀਂ ਜੀ,
ਹਾਂ, ਕਦੇ ਉੱਥੇ ਨਾ ਜੀ ਲਾ ਕੇ ਬੈਠ ਜੀ।
ਕੋਈ ਗੱਲ ਨਹੀਂ ਜੀ, ਨਹੀਂ ਆਪਾਂ ਲਾਉਂਦੇ ਹੈਗੇ, ਆ ਜਾਣਾ ਮੈਂ।
ਠੀਕ ਹੈ, ਜੇ ਜੀ ਲਾਇਆ ਨਾ ਫਿਰ ਮੈਂ ਤੈਨੂੰ ਫੋਨ ਕਰੂੰ ਵੀ ਆਇਆ ਨਹੀਂ ਤੂੰ,
ਹਾਂਜੀ। ਅੱਛਾ,
ਆ ਜੀ ਟਾਈਮ ਨਾਲ ਤੇ ਫਿਰ
ਠੀਕ ਆ, ਚਲੋ ਰੰਗ ਕਰੋ।
ਚਲਿਏ thank you.
ਤੁਹਾਡਾ ਸਾਰਾ ਰੰਗ ਨਾ ਮੈਂ ਆ 1 2 3 4, 4 ਰਹਿ ਗਏ। 1 2 3 4 5 6, 6 ਲੱਗੇ।
ਲੋ ਬਾਬੇ, ਆਪਾਂ ਰੰਗ ਕਰੀ ਜਾਂਦੇ ਆ ਫਟਾਫਟ। ਕਰਦੇ ਬੰਦ ਉਹ ਫੋਨ ਚੱਕ ਲਾ, ਚੱਕੀ ਮੋਬਾਈਲ, ਚੱਕ ਲੈ, ਚੱਕ ਲੈ। ਤੇ ਮੇਰੇ ਨਾਲ ਬੈਠੀ ਆ ਅੰਬਰ, ਮੇਰੀ ਭਤੀਜੀ, ਤੇ ਇਹਦਾ ਛੋਟਾ ਭਰਾ ਮੇਰਾ ਭਤੀਜਾ ਅਜੀਤ ਸ਼ੇਰਗਿੱਲ।
ਆ ਮੇਰਾ।
ਅੱਜ ਇਹ 5 ਕੁ ਦਿਨ ਦਾ ਹੋਇਆ, 5 ਦਿਨਾਂ ਬਾਅਦ ਅੱਜ ਮੈਂ ਇਹਨੂੰ ਮਿਲਣ ਆਇਆ ਪਹਿਲੀ ਵਾਰੀ। ਬਹੁਤ ਪਿਆਰਾ ਜਿਹਾ ਬੱਚਾ ਹੈ, ਛੋਟਾ ਜਿਹਾ, ਮੇਰੇ ਹੱਥਾਂ 'ਚ ਹੀ ਆਈ ਜਾਂਦਾ, ਮੈਨੂੰ ਡਰ ਲੱਗੀ ਜਾ ਰਿਹਾ। ਪਹਿਲਾਂ ਇਹ ਮੈਂ ਇਦਾਂ ਹੀ ਚੱਕ ਲਿਆ, ਹੁਣ ਮੈਂ ਤੌਲੀਏ ਦੇ ਵਿੱਚ ਲਪੇਟ ਕੇ ਇਹਨੂੰ ਚੱਕਿਆ ਵੀ ਮੇਰੇ ਤੋਂ ਚੱਕਿਆ ਨਹੀਂ ਜਾ ਰਿਹਾ ਹੈਗਾ।
ਮੇਰਾ ਇਹ ਆ, ਇਹ ਮੇਰਾ ਫਰੈਂਡ ਹੈ ਇਹ।
ਬ੍ਰਦਰ ਆ, ਭਰਾ।
ਬ੍ਰਦਰ ਨਹੀਂ ਹੁੰਦਾ।
ਭਰਾ ਹੈ।
ਅਜੀਤ ਹੁੰਦਾ ਮੇਰਾ।
ਭਾਈ। ਅਜੀਤ ਸਿੰਘ ਸ਼ੇਰਗਿੱਲ, ਅੰਬਰ ਕੌਰ ਦਾ ਬ੍ਰਦਰ ਹਨਾ, ਭਰਾ।
ਆ ਤਾਂ ਮੈਨੂੰ ਸਾਰਾ ਨਹੀਂ ਬੋਲਿਆ ਜਾਣਾ ਮੇਰੇ ਤੋਂ।
ਲੈ।